ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪੰਚਾਇਤ ਨੇ ਨਸ਼ਿਆਂ ਵਿਰੁੱਧ ਪ੍ਰੋਗਰਾਮ ਰੱਖਿਆ, ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਸਾਡੀ ਗ੍ਰਾਮ ਪੰਚਾਇਤ ਨੌਜਵਾਨਾਂ ਦੀ ਪੰਚਾਇਤ ਆ ਤੇ ਅੱਜ ਦੀ ਟੀਮ ਡੀਸੀ ਸਾਹਿਬ, ਐਸਪੀ ਸਾਹਿਬ, ਐਸਡੀਐਮ ਸਾਹਿਬ, ਬੀਡੀਓ ਸਾਹਿਬ, ਇਹ ਸਾਰੇ ਅਫਸਰ ਨੌਜਵਾਨ ਆ। ਤੇ ਮੈਨੂੰ ਪੂਰਨ ਆਸ ਆ, ਦੋ ਮੇਰੇ ਮੁੰਡੇ, ਇੱਕ ਐਮਐਲਏ ਬਣਿਆ ਮਨਜੀਤ ਸਿੰਘ ਬਿਲਾਸਪੁਰ, ਇੱਕ ਸਰਬਜੀਤ ਸਿੰਘ ਐਮਪੀ ਬਣਿਆ, ਉਹ ਵੀ ਨੌਜਵਾਨ ਆ। ਇਸ ਕਰਕੇ ਮੈਨੂੰ ਪੂਰਨ ਆਸ ਆ ਕਿ ਇਕੱਲਾ ਰਣਸੀਂਹ ਕਲਾਂ ਨਹੀਂ, ਇਹ ਸਾਡਾ ਸਾਰਾ ਮੋਗਾ ਜ਼ਿਲ੍ਹਾ ਨਸ਼ਿਆਂ ਤੋਂ ਮੁਕਤ ਹੋਊ। ਕਿਉਂ? ਕਿਉਂਕਿ ਜਿਹੜੀ ਟੀਮ ਆ ਤੇ ਨੌਜਵਾਨ ਆ, ਉਹਨਾਂ ਵਿੱਚ ਕੰਮ ਕਰਨ ਦੀ ਸ਼ਕਤੀ ਹੁੰਦੀ ਆ ਔਰ ਉਹ ਸ਼ਕਤੀ ਅੱਜ ਡੀਸੀ ਸਾਹਿਬ ਸਾਡੇ ਪਿੰਡ ਆ ਕੇ ਉਹਨੂੰ ਹੋਰ ਵਧਾਉਣ ਆਏ ਆ। ਔਰ ਜਿੰਨੇ ਮੇਰੇ ਚਾਚੇ, ਤਾਏ, ਬਜ਼ੁਰਗ ਤੁਸੀਂ ਬੈਠੇ ਹੋ, ਇਹ ਤੁਹਾਡੀ ਸਾਰਿਆਂ ਦੀ ਕਿਰਪਾ ਕਿ ਵਾਰੀ-ਵਾਰੀ ਮਿੰਟੂ ਸਰਪੰਚ ਬਣਦਾ ਤੇ ਪਿੰਡ ਦੇ ਚੰਗੇ ਕੰਮ ਕਰਦਾ। ਇਕੱਲੇ ਪਿੰਡ ਦੇ ਨਹੀਂ, ਪਿੰਡ ਇੱਕ ਇਕਾਈ ਆ ਦੇਸ਼ ਦੀ। ਤੇ ਇਸ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ 2021 ਚ ਇੱਥੇ ਹੀ ਆਇਆ ਸੀ ਰਣਸੀਂਹ ਕਲਾਂ, ਸਾਡਾ ਮਿੱਤਰ ਵੀ ਆ ਤੇ ਇੱਥੇ ਆ ਕੇ ਪਿੰਡ ਵੇਖਣ ਆਏ ਸੀ। ਭਗਵੰਤ ਸਿੰਘ ਮਾਨ 2022 ਚ ਮੁੱਖ ਮੰਤਰੀ ਬਣਿਆ ਔਰ ਗ੍ਰਾਮ ਪੰਚਾਇਤ ਨੂੰ ਡੀਸੀ ਸਾਹਿਬ ਯੂਨੀਵਰਸਿਟੀ ਲੁਧਿਆਣੇ ਪੰਜਾਬ ਚੋਂ ਫਸਟ ਇਨਾਮ ਭਗਵੰਤ ਸਿੰਘ ਮਾਨ ਨੇ ਦਿੱਤਾ। ਨਾਲ ਹੀ ਵਾਅਦਾ ਕੀਤਾ ਮਿੰਟੂ ਨੂੰ ਕਿ ਤੇਰੇ ਫਾਦਰ ਨੂੰ ਫੇਰ ਮਿਲਣਾ ਪਿੰਡ ਆ ਕੇ ਤੇ ਪਿੰਡ ਫੇਰ ਇੱਕ ਵਾਰੀ ਮੁੱਖ ਮੰਤਰੀ ਬਣ ਕੇ ਆਊਂਗਾ। ਕੱਲਾ ਭਗਵੰਤ ਸਿੰਘ ਮਾਨ ਨੇ ਫਿਰ ਵਾਰੀ-ਵਾਰੀ ਕਦੇ ਕੁਲਦੀਪ ਸਿੰਘ ਧਾਲੀਵਾਲ ਮੰਤਰੀ, ਸੰਧਵਾਂ ਸਾਹਿਬ, ਅੱਧੀ ਦਰਜਨ ਪੰਜਾਬ ਦੀ ਐਮਐਲਏ ਆਪਣੇ ਨਾਲ ਟੀਮਾਂ ਲੈ ਕੇ ਆਈ ਸਾਡਾ ਨਗਰ ਵੇਖਣ, ਕਿਉਂਕਿ ਨਗਰ ਨੇ ਅਸੀਂ ਪੰਜਾਬ ਨੂੰ ਇੱਕ ਨਕਸ਼ੇ ਤੇ ਲਿਆਉਣਾ ਚਾਹੁੰਦੇ ਆ। ਕੱਲੀ ਸਾਡੇ ਮੁੰਡੇ ਦੀ ਗੱਲ ਨਹੀਂ, ਗੱਲ ਸਮੁੱਚੇ ਪੰਜਾਬ ਦੀ ਆ। ਜਿਹੜੇ ਪੰਜਾਬ ਦੀ ਉਸ ਧਰਤੀ ਤੇ ਅਸੀਂ ਜੰਮੇ ਆ, ਮਾਲਵਾ ਖਿੱਤਾ, ਜਿਹੜਾ ਖਿੱਤਾ ਦੁਨੀਆ 'ਚ ਆਪਦਾ ਥਾਂ ਰੱਖਦਾ। ਇਸ ਕਰਕੇ ਮੈਂ ਚਾਹੁੰਨਾ, ਡੀਸੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਨਾ, ਐਸਪੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਨਸ਼ੇ ਤਾਂ ਛੱਡ ਦੇਣਗੇ, ਫਿਰ ਕਰਨਗੇ ਕੀ?
ਕੰਮ ਕਿਹੜਾ ਦੇਤਾ? ਜੱਟ ਤਾਂ ਲਾਊਗਾ ਗੂਠਾ ਤੇ ਮੁੰਡਿਆਂ ਨੂੰ ਭੇਜ ਦੂ ਕੈਨੇਡਾ। ਉਹ ਡੀ.ਸੀ ਸਾਹਿਬ, ਗਰੀਬ ਦਾ ਬੱਚਾ ਕਿੱਥੇ ਜਾਊ, ਜਿਹਨੂੰ ਬੈਂਕ ਅੰਦਰ ਨਹੀਂ ਵੜਨ ਦਿੰਦੀ ਕਰਜ਼ਾ ਦੇਣ ਨੂੰ ਅੰਦਰ? ਉਹ ਗਰੀਬ ਨੂੰ ਕਹਿੰਦੀ ਆ ਕਿ ਜੇ ਕਰਜ਼ਾ ਲੈਣਾ ਬੈਂਕ ਵਾਲੇ, ਆੜ੍ਹਤੀਆ ਲਿਆ, ਜ਼ਮੀਨ ਦੀ ਰਜਿਸਟਰੀ ਲਿਆ। ਉਹ ਕਿਹੜਾ ਗਰੀਬਾਂ ਦੇ ਬੱਚਿਆਂ ਨੂੰ ਕਿਹੜੇ ਕੰਮ ਤੇ ਲਾਵਾਂਗੇ? ਇਹਨਾਂ ਬੈਂਕਾਂ ਮੈਨੇਜਰਾਂ ਨੂੰ ਕੌਣ ਕੰਟਰੋਲ ਕਰੂਗਾ? ਇਹ ਲੋਕ ਕੀ ਕਰਨਗੇ? ਜ਼ਮੀਨ ਥੋੜ੍ਹੀ ਹੋ ਰਹੀ ਆ ਦਿਨੋਂ ਦਿਨ ਤੇ ਬੇਰੁਜ਼ਗਾਰੀ ਵਧ ਰਹੀ ਆ। ਇਸ ਕਰਕੇ ਉਸ ਚਾਰ ਚੁਫੇਰੇ ਜੇ ਧਿਆਨ ਦੇਵਾਂਗੇ, ਨਸ਼ਾ ਤਾਂ ਬੰਦ ਹੋਣਾ। ਵਿਹਲਾ ਬੰਦਾ ਨਸ਼ੇ ਖਾਊ, ਨਾ ਕੱਲੀ ਪੁਲਿਸ ਕੁਛ ਕਰ ਸਕਦੀ ਆ, ਨਾ ਕੋਈ ਪੰਚਾਇਤ ਕਰ ਸਕਦੀ ਆ। ਸਮੁੱਚਾ ਆਵਾਮ ਜੁੜ ਕੇ ਨਸ਼ਿਆਂ ਦੇ ਵਿਰੁੱਧ ਸਾਨੂੰ ਯੁੱਧ ਲੜਨਾ ਚਾਹੀਦਾ। ਉਹਦੇ ਵਿੱਚ ਰੁਜ਼ਗਾਰ ਦੇ ਨਾਲ ਦੀ ਨਾਲ ਗੌਰਮੈਂਟ, ਡੀ.ਸੀ ਸਾਹਿਬ ਨੌਜਵਾਨ ਆ ਬੱਚਾ, ਮੈਨੂੰ ਤਾਂ ਲੱਗਦਾ ਕਿ ਮੇਰਾ ਮੁੰਡਾ ਛੋਟਾ ਜਿਹਾ, ਇਹਦੇ ਚ ਅੰਦਰ ਕਪੈਸਿਟੀ ਆ। ਇਹ ਸਾਰੀਆਂ ਗੱਲਾਂ ਨਹੀਂ ਧਿਆਨ ਰੱਖ ਕੇ ਮੈਂ ਚਾਹੁੰਨਾ ਕਿ ਮੋਗਾ ਜ਼ਿਲ੍ਹਾ ਐ ਜਾਵੇ, ਪੰਜਾਬ ਦੀ ਸ਼ਾਨ ਬਣੇ ਸ਼ਾਨ। ਐਸਐਸਪੀ ਸਾਡਾ ਅਜੇ ਗਾਂਧੀ ਨੌਜਵਾਨ, ਡੀ.ਸੀ ਸਾਹਿਬ ਨੌਜਵਾਨ, ਸ਼ਕਤੀ ਆ ਔਰ ਸ਼ਕਤੀ ਹੈ। ਮਿੰਟੂ ਹੋਣਾਂ ਨੂੰ ਨਾਲ ਲੈ ਕੇ ਰਣਸੀਂਹ ਕਲਾਂ ਨਾ ਬੰਨ੍ਹੋ, ਮਿੰਟੂ ਨੂੰ ਕਿਹਾ ਹੋਰ ਪਿੰਡਾਂ 'ਚ ਵੀ ਜਾਓ। ਇਹ ਰਣਸੀਂਹ ਕਲਾਂ ਕੱਲਾ ਛੋਟਾ ਜਿਹਾ ਪਿੰਡ ਆ, ਸਾਰਾ ਜ਼ਿਲ੍ਹਾ ਸਾਡਾ, ਸਾਰੇ ਢੁੱਡੀਕੇ ਪਿੰਡ, ਚੂਹੜ ਚੱਕ, ਇੱਕ ਦਿਨ 'ਚ ਹੀ ਦੋ ਬੰਦੇ ਚੜ੍ਹਾਈ ਕਰ ਗਏ ਇੱਕ ਦਿਨ 'ਚ ਹੀ। ਬਹੁਤ ਵੱਡਾ ਲਛਮਣ ਸਿੰਘ ਗਿੱਲ ਦਾ ਪਿੰਡ ਆ, ਮੁੱਖ ਮੰਤਰੀ ਦਾ। ਇਸ ਕਰਕੇ ਵਰਿੰਦਰ ਸ਼ਰਮਾ ਮੇਰਾ ਬੱਚਾ ਬੈਠਾ, ਇਹ ਜ਼ਿਲ੍ਹਾ ਪ੍ਰਧਾਨ ਵੀ ਆ, ਚੇਅਰਮੈਨ ਵੀ ਆ। ਸੜਕਾਂ ਕੰਨੀ ਧਿਆਨ ਦਿਓ ਔਰ ਚਾਰ ਚੁਫੇਰੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਜਿਵੇਂ ਮਨਜੀਤ ਸਿੰਘ ਨਰਮ ਬੰਦਾ, ਮੈਂ ਇੱਥੇ ਭਰੀ ਪੰਚਾਇਤ 'ਚ ਕਹਿਣਾ, ਇਹਨਾਂ ਬੰਦਿਆਂ ਤੋਂ ਆਪਾਂ ਨੂੰ ਕੰਮ ਲੈਣ ਦੀ ਲੋੜ ਆ, ਸਾਰੇ ਨਰਮ ਬੰਦਿਆਂ ਤੋਂ। ਇਸ ਕਰਕੇ ਮੈਂ ਤਾਂ ਬੇਨਤੀਆਂ ਕੀਤੀਆਂ ਕਿ ਅੱਜ ਦਾ ਸਮਾਂ ਡੀ.ਸੀ ਜ਼ਿਲ੍ਹੇ ਦੀ ਮਾਂ ਹੁੰਦੀ ਆ ਤੇ ਨੌਜਵਾਨ ਆ, ਇਹ ਬਹੁਤ ਕੁਝ ਕਰ ਸਕਦੇ ਆ। ਸਰਦਾਰ ਮਨਦੀਪ ਸਿੰਘ ਮੇਰੇ ਪਿੰਡ ਦੇ ਡੀ.ਸੀ ਰਹੇ ਮੋਗੇ, ਔਰ ਮੈਂ ਜਿੰਨੇ ਕੰਮ ਕਰਾਏ ਸਾਰੇ ਦੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕਰਾਏ, ਬਹੁਤ ਵੱਡੇ ਕੰਮ ਹੋਏ, ਅੱਜ ਵੀ ਹੋਣੇ ਚਾਹੀਦੇ ਆ। ਤੇ ਇੱਕੋ ਹੀ ਪਿੰਡ ਦੀ ਮੈਂ ਤੁਹਾਥੋਂ ਮੰਗ ਕਰਦਾ ਕਿ ਕਮਿਊਨਿਟੀ ਹਾਲ ਬਣਾ ਦਿਓ ਸਾਨੂੰ ਡੀ.ਸੀ ਸਾਹਿਬ। ਆ ਜੇ ਮੀਂਹ ਆ ਜਾਂਦਾ ਫਿਰ ਕਿੱਥੇ ਬਹਿੰਦੇ? ਇਸ ਕਰਕੇ ਉਹਦੀ ਲੋੜ ਆ ਸਾਡੇ ਪਿੰਡ। ਹੋਰ ਸਾਰੀਆਂ ਗੱਲਾਂ ਨਿੱਕੀਆਂ ਮੋਟੀਆਂ ਚੱਲਦੀਆਂ, ਪਰ ਇੱਕ ਇਹੋ ਜਿਹਾ ਹਾਲ ਬਣ ਜੇ ਜਿਹੜਾ ਏਸੀ ਹਾਲ ਹੋਵੇ, ਕੋਈ ਗਰੀਬ ਵਿਆਹ ਵੀ ਕਰ ਲੇ, ਕੋਈ ਮੰਗਣਾ ਵੀ ਕਰ ਲੇ, ਭੋਗ ਵੀ ਪਾ ਲੇ, ਇਹੋ ਜਿਹੇ ਪ੍ਰੋਗਰਾਮ ਵੀ ਹੋ ਜਾਣ। ਔਰ ਮਿੰਟੂ ਨੂੰ ਬੇਨਤੀ ਆ, ਸਰਪੰਚ ਬਣਨਾ ਬਹੁਤ ਨਹੀਂ, ਸਰਪੰਚ ਬਣ ਕੇ ਕੀ ਕਰਦਾ ਇਹ ਬਹੁਤ ਆ। ਇਸ ਕਰਕੇ ਤੂੰ ਛੋਟੀ ਮੋਟੀ ਪਾਰਟੀ ਤੋਂ ਉੱਪਰ ਉੱਠ ਕੇ, ਕਿਸੇ ਨੇ ਵੋਟਾਂ ਪਾਈਆਂ ਤੇ ਚਾਹੇ ਨਹੀਂ ਪਾਈਆਂ, ਸਾਰਾ ਨਗਰ ਆਪਣਾ ਆ ਬੈਠੀਆਂ ਕੁੜੀਆਂ ਸਾਡੀਆਂ ਸੀਡੀਪੀਓ ਦਫ਼ਤਰ ਜਸਵੀਰ ਕੌਰ ਹੋਣੀਆਂ ਪੈਨਸ਼ਨਾਂ ਲਾਉਂਦੀਆਂ, ਯੋਗ ਦੀਆਂ ਪੈਨਸ਼ਨਾਂ ਲਵਾਓ ਸਾਰੀਆਂ ਦੀਆਂ, ਕੰਮ ਕਰੋ। ਸਾਰੀ ਸੰਗਤ ਦਾ, ਖਾਸ ਕਰਕੇ ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਦਾ। ਇੰਨੀ ਗਰਮੀ 'ਚ ਤੁਸੀਂ ਸਾਨੂੰ ਸਮਾਂ ਦਿੱਤਾ, ਮਿੰਟੂ ਹੁਣਾਂ ਦਾ, ਪੰਚਾਇਤ ਦਾ ਹੌਸਲਾ ਵਧਾਇਆ, ਧੰਨਵਾਦ ਤੁਹਾਡਾ। ਵਾਰੀ ਵਾਰੀ ਨਗਰ ਚ ਆਓ, ਮਿੰਟੂ ਦੀਆਂ ਸੇਵਾਵਾਂ ਸਾਰੇ ਜ਼ਿਲ੍ਹੇ 'ਚ ਸਾਡੀ ਪੰਚਾਇਤ ਦੀਆਂ ਲਾਓ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।